ਇੱਥੇ ਮੈਂ ਪਹਿਲਾਂ ਘਰੇ ਕੁਰਕੁਰੇ ਮੋਮੋਸ ਬਣਾਉਣਾ ਤੇ ਬਾਅਦ ਵਿੱਚ ਇੱਥੇ ਆ ਕੇ ਫਿਰ ਪਾਪਾ ਦੇ ਨਾਲ ਹੈਲਪ ਕਰਾਉਣਾ। ਮੈਂ ਇੱਥੇ ਚਟਨੀਆਂ ਪੈਕ ਕਰਦਾ ਤੇ ਮੋਮੋਸ ਵਿੱਚ ਚਟਨੀ ਪਾ ਕੇ ਦਿੰਦਾ।
ਤੇ ਘਰ ਜਿਹੜੇ ਮੋਮੋਸ ਤਿਆਰ ਕਰਦਾ, ਉਹ ਕਿੱਦਾਂ ਤਿਆਰ ਕਰਦਾ? ਉਹਦੀ ਰੈਸਿਪੀ ਹੈਗੀ ਤੇਰੇ ਕੋਲ?
ਉਹਦੇ ਵਿੱਚ ਕੁਝ ਆਪਣੇ ਸੀਕਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ, ਤੇ ਉੱਤੇ ਬਾਅਦ ਵਿੱਚ ਉਹਨਾਂ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰਮਸ ਲੱਗ ਜਾਂਦੇ ਫਿਰ।
ਪੜ੍ਹਾਈ ਨਾਲ ਜਾਰੀ ਹੈ ਪੂਰੀ?
ਹਾਂਜੀ, ਟਿਊਸ਼ਨ ਤੇ ਵੀ ਜਾਂਦੇ ਆ।
ਫੈਕਟਰੀ ਵਿੱਚ ਕੰਮ ਕਰਦੇ ਆ, ਮੇਰਾ ਓਵਰ ਟਾਈਮ ਵਗੈਰਾ ਬੰਦ ਹੋ ਗਿਆ ਸੀ, ਥੋੜ੍ਹੀ ਇਨਕਮ ਘੱਟ ਗਈ ਤੇ ਸੋਚਿਆ ਕਿ ਇਨਕਮ ਘੱਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ। ਹਾਂਜੀ, ਐਕਟਿਵਾ ਵੀ ਨੈੱਟ ਤੋਂ ਹੀ ਆਪਾਂ ਦੇਖਿਆ ਸੀ ਕਿ ਇਹ ਸਾਡਾ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਆ, ਬਾਕੀ ਆਪਾਂ ਨੈੱਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ। ਬੇਟਾ ਭਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ, ਚਟਨੀਆਂ ਵਗੈਰਾ ਉਹੀ ਪੈਕ ਕਰਦਾ ਕਸਟਮਰ ਦੀ, ਮੈਂ ਖਾਲੀ ਫਰਾਈ ਤੇ ਸਟੀਮ ਵਗੈਰਾ ਕਰਦਾ, ਬਾਕੀ ਪੈਕਿੰਗ ਵਗੈਰਾ ਉਹੀ ਕਰਦਾ ਜੀ।
Chahwalikudi ਨੂੰ ਤਾਂ ਤੁਸੀਂ ਬੜਾ ਫੇਮਸ ਕਰਤਾ ਉਸ ਦੀਆਂ ਵੀਡੀਓ ਸ਼ੇਅਰ ਕਰਕੇ, ਹੁਣ ਆ ਪਿਓ ਪੁੱਤ ਨੂੰ ਵੀ ਫੇਮਸ ਕਰ ਦਿਓ ਇਹਨਾਂ ਦੀਆਂ ਵੀਡੀਓ ਸ਼ੇਅਰ ਕਰਕੇ, ਕਿਉਂਕਿ ਪਿਓ ਪੁੱਤ ਇਕੱਠੇ ਸ਼ਾਮ ਨੂੰ ਸ਼ਹਿਰ ਦੇ ਵਿੱਚ ਐਕਟਿਵਾ ਤੇ ਮੋਮੋਸ ਵੇਚ ਰਹੇ ਨੇ। ਦਰਅਸਲ ਸੱਤਵੀਂ ਜਮਾਤ ਦੇ ਵਿੱਚ ਪੜਨ ਵਾਲਾ ਛੋਟਾ ਬੱਚਾ ਸਕੂਲੋਂ ਪੜ੍ਹ ਕੇ ਆ ਕੇ ਘਰ ਆਪਣੇ ਪਿਤਾ ਦੇ ਨਾਲ ਸ਼ਹਿਰ ਦੇ ਵਿੱਚ ਮੋਮੋਸ ਵੇਚਣ ਜਾਂਦਾ ਐਕਟਿਵਾ ਤੇ, ਤੇ ਉਸ ਦਾ ਸੁਪਨਾ ਹੈ ਕਿ ਉਹ ਐਕਟਿਵਾ ਵਾਲੇ ਮੋਮੋਸ ਦਾ ਬ੍ਰਾਂਡ ਬਣਾਉਣਾ ਚਾਹੁੰਦਾ ਹੈ। ਤੇ ਸਾਰੇ ਤੁਸੀਂ ਮਦਦ ਜ਼ਰੂਰ ਕਰਿਓ, ਉਸ ਦੀ ਸਪੋਰਟ ਕਰਿਓ, ਇਹ ਵੀਡੀਓ ਸ਼ੇਅਰ ਕਰ ਦਿਓ ਲੋਕਾਂ ਤੱਕ ਤਾਂ ਕਿ ਵੱਧ ਤੋਂ ਵੱਧ ਲੋਕ ਇਹਨਾਂ ਦੇ ਕੋਲ ਜਾ ਕੇ ਮੋਮੋਸ ਖਾਣ। ਤੁਹਾਨੂੰ ਦੱਸਦੇ ਕਿ ਤਸਵੀਰਾਂ ਬਟਾਲਾ ਦੀਆਂ ਨੇ, ਜਿੱਥੇ ਇੱਕ ਛੋਟਾ ਬੱਚਾ ਆਪਣੇ ਪਿਓ ਦੀ ਮਦਦ ਕਰਦਾ ਹੈ, ਸਕੂਲ ਤੋਂ ਆ ਕੇ ਸ਼ਹਿਰ ਦੇ ਵਿੱਚ ਮੋਮੋਸ ਵੇਚਣ ਜਾਂਦਾ ਹੈ ਸ਼ਾਮ ਨੂੰ ਆ ਕੇ ਆਪਣੇ ਪਿਤਾ ਦੇ ਨਾਲ। ਤੇ ਬਟਾਲਾ ਦੇ ਵਿੱਚ ਬੜੇ ਫੇਮਸ ਨੇ ਐਕਟਿਵਾ ਵਾਲੇ ਦੇ ਮੋਮੋਸ। ਸੋ ਜਿਵੇਂ ਤੁਸੀਂ ਸਾਰਿਆਂ ਜਾਣਿਆਂ ਨੇ ਚਾਹ ਵਾਲੀ ਕੁੜੀ ਨੂੰ ਫੇਮਸ ਕੀਤਾ, ਤਾਂ ਸਾਡੀ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਪਿਓ ਪੁੱਤ ਨੂੰ ਵੀ ਫੇਮਸ ਕਰ ਦਿਓ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਬੜੀ ਮਿਹਨਤ ਕਰਦੇ ਨੇ, ਘਰੋਂ ਗਰੀਬ ਨੇ।
ਫੈਕਟਰੀ ਵਿੱਚ ਕੰਮ ਕਰਦੇ ਆ, ਮੇਰਾ ਓਵਰ ਟਾਈਮ ਵਗੈਰਾ ਬੰਦ ਹੋ ਗਿਆ ਸੀ, ਥੋੜ੍ਹੀ ਇਨਕਮ ਘੱਟ ਗਈ ਤੇ ਸੋਚਿਆ ਕਿ ਇਨਕਮ ਘੱਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ, ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ। ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਅਸੀਂ ਨੈੱਟ ਤੇ ਸਰਚ ਕੀਤਾ, ਫਿਰ ਸੋਚਿਆ ਕਿ ਮੋਮੋਸ ਦਾ ਕੰਮ ਸ਼ੁਰੂ ਕਰਕੇ ਦੇਖਦੇ ਹਾਂ।
ਨੈਟ ਤੇ ਹੀ ਸਿੱਖਿਆ ਮੋਮੋਸ ਬਣਾਉਣ ਦਾ ਵੀ?
ਹਾਂਜੀ, ਨੈੱਟ ਤੋਂ ਹੀ ਸਭ ਕੁਝ ਇਸ।
ਤੇ ਐਕਟਿਵਾ ਵੀ ਤਿਆਰ ਨੈਟ ਦੀ?
ਹਾਂਜੀ, ਐਕਟਿਵਾ ਵੀ ਨੈੱਟ ਤੋਂ ਹੀ ਆਪਾਂ ਦੇਖਿਆ ਸੀ ਕਿ ਇਹ ਸਾਡਾ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਆ, ਬਾਕੀ ਆਪਾਂ ਨੈੱਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ, ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਸਾਡੇ ਕੋਲ ਫੇਰ ਐਕਟਿਵਾ ਹੈ।
ਭਾਜੀ ਕਿ-
ਬਹੁਤ ਵਧੀਆ ਸਪੋਰਟ ਜੇ, ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਕਸਟਮਰ ਮਤਲਬ ਚੀਜ਼ ਸਵਾ- ਹਾਂਜੀ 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 ਹਾਂਜੀ।
ਐਕਟਿਵਾ ਵਾਲੇ ਸਰਦਾਰ ਜੀ ਨੂੰ ਉਡੀਕਦੇ ਨੇ। ਤੇ ਬੇਟੇ ਦਾ ਕੀ ਰੋਲ ਆ ਵਿੱਚ?
ਬੇਟਾ ਭਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ, ਚਟਨੀਆਂ ਵਗੈਰਾ ਉਹੀ ਪੈਕ ਕਰਦਾ ਕਸਟਮਰ ਦੀ, ਮੈਂ ਖਾਲੀ ਫਰਾਈ ਤੇ ਸਟੀਮ ਵਗੈਰਾ ਕਰਦਾ, ਬਾਕੀ ਪੈਕਿੰਗ ਵਗੈਰਾ ਉਹੀ ਕਰਦਾ ਜੀ।
ਬੇਟਾ ਹੈਲਪ ਕਰਦਾ।
ਹਾਂਜੀ, ਘਰ ਵਿੱਚ ਕੁਰਕੁਰੇ ਮੋਮੋਸ ਅਸੀਂ ਸਾਡੇ ਤਿੰਨ ਚਾਰ ਤਰ੍ਹਾਂ ਦੇ ਹੈਗੇ ਮੋਮੋਸ, ਇੱਕ ਪਨੀਰ ਵਾਲੇ ਆ, ਇੱਕ ਕੁਰਕੁਰੇ ਆ ਤੇ ਇੱਕ ਵੈਜ ਆ, ਤੇ ਕੁਰਕੁਰੇ ਵਾਲੇ ਉਹੀ ਤਿਆਰ ਕਰਦਾ ਹੈ।
ਅੱਗੇ ਤੇ ਅਜੇ ਫਿਲਹਾਲ ਕਾਰਟ ਲਾਵਾਂਗੇ, ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਕਿ ਅਸੀਂ ਹੋਰ ਜਗ੍ਹਾ ਤੇ ਵੀ ਕਾਰਟ ਲਗਾਈਏ, ਮਤਲਬ ਆਪਣਾ ਅ- ਮਤਲਬ ਨਵੀਆਂ ਹੋਰ ਕਾਰਟ ਕਾਰਟ ਵਧਾ ਦਈਏ ਕਾਰਟ ਵਗੈਰਾ।
ਮਤਲਬ ਕੰਮ ਨੂੰ ਵਧਾਉਣ ਦਾ, ਇੱਕ ਬ੍ਰਾਂਡ ਬਣਾਉਣ ਦਾ ਸੋਚਿਆ ਹੋਇਆ।
ਹਾਂਜੀ। ਹਾਂਜੀ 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 ਬ੍ਰਾਂਡ ਬਣਾਉਣਾ ਚਾਹੁੰਦੇ ਹਾਂ।
ਕੀ ਬ੍ਰਾਂਡ ਬ੍ਰਾਂਡ ਦਾ ਨਾਂ ਕੀ ਹੋਏਗਾ ਫਿਰ?
ਮੇਰੇ ਮਨ 'ਚ ਤੇ ਆ ਰਿਹਾ ਕਿ ਐਕਟਿਵਾ ਮੋਮੋਸ ਬ੍ਰਾਂਡ ਹੋਏਗਾ, ਬਾਕੀ ਜੋ ਰੱਬ ਨੂੰ ਚਾਹੇ ਚਾਹਿਆ ਹੋਏਗਾ ਉਹ ਹੋਏਗਾ।
ਨਾਮ ਦੱਸ ਦੇ ਬੇਟਾ।
ਮੇਰਾ ਨਾਮ ਆਕਾਸ਼ਦੀਪ ਸਿੰਘ ਜੀ। ਇੱਥੇ ਮੈਂ ਪਹਿਲਾਂ ਘਰੇ ਕੁਰਕੁਰੇ ਮੋਮੋਸ ਬਣਾਉਣਾ ਤੇ ਬਾਅਦ ਵਿੱਚ ਇੱਥੇ ਆ ਕੇ ਫਿਰ ਪਾਪਾ ਦੇ ਨਾਲ ਹੈਲਪ ਕਰਾਉਣਾ।
ਕਿਹੜੀ ਕਲਾਸ ਪੜ੍ਹਦਾ?
ਸੈਵਨਥ।
ਤੇ
ਮੈਨੂੰ ਵਧੀਆ ਲੱਗਾ।
ਹੁਣ ਅੱਗੇ ਕੀ ਕੰਮ ਕਰਦਾ ਇੱਥੇ?
ਮੈਂ ਇੱਥੇ ਚਟਨੀਆਂ ਪੈਕ ਕਰਦਾ ਤੇ ਮੋਮੋਸ ਵਿੱਚ ਚਟਨੀ ਪਾ ਕੇ ਦਿੰਦਾ।
ਤੇ ਘਰ ਜਿਹੜੇ ਮੋਮੋਸ ਤਿਆਰ ਕਰਦਾ, ਉਹ ਕਿੱਦਾਂ ਤਿਆਰ ਕਰਦਾ? ਉਹਦੀ ਰੈਸਿਪੀ ਹੈਗੀ ਤੇਰੇ ਕੋਲ?
ਉਹਦੇ ਵਿੱਚ ਕੁਝ ਆਪਣੇ ਸੀਕਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ, ਤੇ ਉੱਤੇ ਬਾਅਦ ਵਿੱਚ ਉਹਨਾਂ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰਮਸ ਲੱਗ ਜਾਂਦੇ ਫਿਰ।
ਉਧਰ ਪੜ੍ਹਾਈ ਦਾ ਤੇ ਇੱਧਰ ਕਿਸ ਤਰ੍ਹਾਂ ਟਾਈਮ ਕਿਸ ਤਰ੍ਹਾਂ ਕੱਢਦੇ ਹੋ?
ਟਾਈਮ ਕੱਢ ਲੈਂਦੇ ਆ ਇਸ ਤਰ੍ਹਾਂ ਹੀ।
ਪੜ੍ਹਾਈ ਨਾਲ ਜਾਰੀ ਹੈ ਪੂਰੀ?
ਹਾਂਜੀ, ਟਿਊਸ਼ਨ ਤੇ ਵੀ ਜਾਂਦੇ ਆ।
ਕਰ ਕਰਕੇ
ਬਹੁਤ ਵਧੀਆ ਬਣਾਉਂਦੇ ਭਾਜੀ, ਅਸੀਂ ਡੇਲੀ ਮਲਾਈ ਦਾ ਵਾ, ਸਬਜ਼ੀ ਲੈਣ ਆਈਦਾ ਤੇ ਫਿਰ ਇਹਨਾਂ ਕੋਲ ਲੰਘਦੇ ਖਾ ਜੀਦੇ ਆ। ਵਧੀਆ ਬਣਾਉਂਦੇ ਚੀਜ਼।
ਤੇ ਉਦਾਂ ਜੇ
ਬਹੁਤ ਵਧੀਆ ਜੀ, ਆਪਣੀ ਮਿਹਨਤ ਕਰਦੇ ਨੇ। ਸਾਰਿਆਂ ਨੂੰ ਇਹੋ ਹੀ ਮੈਸੇਜ ਆ ਵੀ ਮਿਹਨਤ ਕਰੋ, ਠੀਕ ਹੈ ਜੀ, ਨਸ਼ੇ ਨਾ ਕਰੋ। ਮਤਲਬ ਲੋਕੀ ਨਸ਼ੇ ਨੂੰ ਜ਼ਿਆਦਾ ਭੱਜੇ ਫਿਰਦੇ ਨੇ ਤੇ ਆਹ ਮਿਹਨਤ ਆਪਣੀ ਕਰਕੇ ਰੋਟੀ ਖਾਓ, ਆਪਣਾ ਪਰਿਵਾਰ ਬਣਾਓ ਵਧੀਆ ਤਰੀਕੇ ਨਾਲ। ਨਹੀਂ ਜੀ, ਵੇਖੋ, ਇਹ ਸਿੱਖਿਆ ਉਹਨਾਂ ਨੇ ਸਭ ਕੁਝ, ਠੀਕ ਹੈ ਜੀ, ਪਹਿਲਾਂ ਸਿੱਖਿਆ ਵਾ, ਫਿਰ ਉਹਨਾਂ ਨੇ ਕੰਮ ਸ਼ੁਰੂ ਕੀਤਾ ਵਾ। ਕੋਈ ਸੋਚਿਆ ਫਿਰ ਹੀ ਉਹਨਾਂ ਨੇ ਮਤਲਬ ਸ਼ੁਰੂ ਕੀਤਾ ਕੰਮ।